ਇੱਕ ਜਿਹੜੀ ਹੋਰ ਗੱਲ ਕੱਲ ਪਰਸੋਂ ਦੀ ਵੱਡੀ ਚੱਲ ਰਹੀ ਆ, ਜਿਹਦੇ ਵਿੱਚ ਅ, ਜਿਹੜੀ ਗੱਲ ਕਰ ਰਹੇ ਆ ਵੀ ਜਿਹੜੇ ਅ, ਬਲਾਕ ਦੇ ਅਫਸਰ ਹੈਗੇ ਆ, ਉਹ ਇੱਥੋਂ ਦੇ ਟੀਚਰਾਂ ਤੇ ਦਬਾਅ ਪਾ ਰਹੇ ਆ ਕਿ ਤੁਸੀਂ ਲਿਖਤੀ ਰੂਪ ਦੇ ਵਿੱਚ ਦਿਓ ਕਿ ਇਹਨਾਂ ਨੇ ਜਿਹੜਾ ਰਿਕਾਰਡ ਆ ਉਹ ਧੱਕੇ ਨਾਲ ਚੈੱਕ ਕੀਤਾ। ਮਤਲਬ ਉਹ ਦਬਾਅ ਪਾ ਰਹੇ ਆ। ਉਹ ਅਸੀਂ ਬਲਾਕ ਅਫਸਰਾਂ ਨੂੰ, ਡੀਓ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਵੀ ਬੱਚਾ ਜਿਹੜੇ ਅ, ਪਰਿਵਾਰ ਦਾ ਇੱਥੇ ਪੜ੍ਹਦਾ, ਸਾਡਾ ਅਧਿਕਾਰ ਆ। ਉਸ ਤੋਂ ਇਲਾਵਾ ਸਾਡੀ ਨਗਰ ਪੰਚਾਇਤ ਆ, ਇਹਦਾ ਅਧਿਕਾਰ ਆ ਇੱਥੇ ਆ ਕੇ ਇਹਦੀ ਚੈੱਕਅਪ ਕਰਨ ਦਾ ਵੀ ਕੀ ਟੀਚਰ ਪੂਰੇ ਆ, ਕੀ ਟੀਚਰ ਸਮੇਂ ਸਿਰ ਆ ਰਹੇ ਆ। ਜੇ ਚੈੱਕਅਪ ਕੀਤੀ ਆ ਤਾਂ ਫੇਰ ਹੀ ਜਿਹੜਾ ਹੈਗਾ ਟੀਚਰਾਂ ਦਾ ਪਤਾ ਲੱਗਾ।
ਸਰਬਜੀਤ ਜੀ, ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ ਸੀ।
ਜੀ।
ਮੈਨੂੰ ਪਤਾ ਲੱਗਿਆ ਵੀ ਇੱਥੇ ਉਹ ਜਿਹੜੇ ਮਾ- ਜਿਹੜਾ ਮਾਸਟਰ ਡੈਪੂਟੇਸ਼ਨ ਤੇ ਆਇਆ ਸੀਗਾ, ਉਹਨੇ ਇੱਕ ਪ੍ਰਾਈਵੇਟ ਆਪਦੀ ਥਾਂ ਤੇ ਟੀਚਰ ਰੱਖਿਆ, ਕੀ ਇਹ ਗੱਲ ਸਹੀ ਆ?
ਇਹ ਗੱਲ ਬਿਲਕੁਲ ਸਹੀ ਆ ਜੀ। ਇਹ ਇਹ ਵੀ ਸੁਣਨ ਚ ਆਇਆ ਕਿ ਹਿੰਮਤਪੁਰੇ ਵੀ ਉਹਦੀ ਉਹੀ ਜਿਹੜੀ ਬੱਚੀ ਰੱਖੀ ਹੋਈ ਸੀ, ਅ, ਮਤਲਬ ਉੱਥੇ ਵੀ ਉਹਨੇ ਡਿਊਟੀ ਨਹੀਂ ਆਪਦੀ ਸਮੇਂ ਸਿਰ ਜਿਹੜਾ ਉਹ ਨਹੀਂ ਆਇਆ।
ਜੀ। ਜੀ।
ਲਗਭਗ ਡੇਢ ਸਾਲ ਦਾ ਸਮਾਂ ਉਹ ਦੱਸਣ ਮੁਤਾਬਕ ਆਇਆ ਵੀ ਉਹਨੇ ਆਪਣਾ ਹਿੰਮਤਪੁਰੇ ਡਿਊਟੀ ਕੀਤੀ ਆ।
ਜੀ।
ਇੱਥੋਂ ਸਾਫ਼ ਸਿੱਧ ਹੁੰਦਾ ਹੈ ਕਿ ਅ, ਜਿਹੜਾ ਉਹ ਅ, ਧੀਰਜ ਕੁਮਾਰ।
ਅੱਜ ਆਪਾਂ ਖੜੇ ਆਂ ਜੀ ਨਵਾਂ ਮਾਛੀਕਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ, ਜਿੱਥੇ ਸਿਰਫ ਦੋ ਦੋ ਕੀ ਦੋ ਅਧਿਆਪਕ ਹੀ ਆ ਤੇ ਸਕੂਲ 'ਚ ਬੱਚੇ ਵਾਧੂ ਆ। ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਆ ਵੀ ਅਸੀਂ ਸਮਾਰਟ ਸਕੂਲ ਬਣਾਤੇ, ਮੈਰੀਟੋਰੀਅਸ ਸਕੂਲ ਖੋਲ੍ਹਤੇ, ਪਰ ਜੇ ਸਰਕਾਰੀ ਅਧਿਕਾਰੀ, ਚਾਹੇ ਉਹ ਜ਼ਿਲ੍ਹੇ ਦੇ ਹੋਣ, ਚਾਹੇ ਉਹ ਪੰਜਾਬ ਪੱਧਰ ਦੇ ਹੋਣ, ਜੇ ਇਸ ਸਕੂਲ ਦਾ ਆ ਕੇ ਹਾਲ ਦੇਖਣ ਤਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੇ ਜਿਹੜੇ ਦਾਅਵੇ ਆ ਉਹ ਕਿੱਥੇ ਕਾ ਤੇ ਇਹ ਸਕੂਲ ਦੇ ਹਾਲਾਤ ਕੀ ਨੇ। ਅੱਜ ਅਸੀਂ ਪਹੁੰਚੇ ਸੀਗੇ ਜੀ ਪਿੰਡ ਮਾਛੀਕੇ ਦੇ, ਨਵਾਂ ਮਾਛੀਕੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ, ਜਿੱਥੇ ਡੈਪੂਟੇਸ਼ਨ ਤੇ ਇੱਕ ਅਧਿਆਪਕਾ ਸੀਗੀ ਨਿਹਾਲ ਸਿੰਘ ਵਾਲੇ ਤੋਂ ਆਈ ਹੋਈ, ਜਿਹਨੇ ਆਪਦੀ ਬਦਲੀ ਕਰਵਾ ਲਈ, ਨਿਹਾਲ ਸਿੰਘ ਵਾਲੀ ਫੇਰ ਜਾ ਵੜੀ ਉਹ ਇੱਥੋਂ। ਉਹਦੀ ਥਾਂ ਤੇ ਹਿੰਮਤਪੁਰੇ ਤੋਂ ਇੱਕ ਮਾਸਟਰ ਆ ਗਿਆ, ਉਹ ਇੱਥੇ ਪਹੁੰਚਿਆ ਹੀ ਨਹੀਂ। ਦੋ ਚਾਰ ਪਤਾ ਨਹੀਂ ਹਾਜ਼ਰੀਆਂ ਲੱਗੀਆਂ ਖਬਰ ਨਹੀਂ ਨਹੀਂ ਤੇ ਤ- ਕੁੱਲ ਮਿਲਾ ਕੇ ਉਹ ਇੱਥੇ ਆਇਆ ਨਹੀਂਗਾ। ਤੇ ਹੁਣ ਤੁਸੀਂ ਦੇਖੋ ਵੀ ਆਹ ਬੱਚੇ ਖੜੇ ਆ ਜਿਨ੍ਹਾਂ ਨੂੰ ਆਪਾਂ ਦੇਸ਼ ਦਾ ਭਵਿੱਖ ਕਹਿੰਦੇ ਆ, ਤੇ ਇਹਨਾਂ ਦਾ ਕੀ ਮਸਲਾ ਹੱਲ ਹੋਏ, ਕੀ ਗਾਹਾਂ ਪੜਨਗੇ ਤੇ ਰਹਿ ਗਏ ਇਹ ਬੱਚੇ। ਅੱਜ ਪੰਚਾਇਤ ਨਾਲ ਇਹ ਚੱਕਰ ਆ ਵੀ ਇਹਨਾਂ ਨੇ ਪੁੱਛਿਆ ਹੋਣਾ ਵੀ ਅਧਿਆਪਕ ਕਿੱਥੇ ਆ, ਤਾਂ ਉਹ ਇਹਨਾਂ ਨਾਲ ਗੱਲਬਾਤ ਜਾਣੀ ਕਿ ਇਹ ਹੋਈ ਆ ਵੀ ਤੁਸੀਂ ਸਾਡਾ ਰਿਕਾਰਡ ਚੈੱਕ ਨਹੀਂ ਕਰ ਸਕਦੇ। ਬਾਕੀ ਆਪਾਂ ਸਰਬਜੀਤ ਨੂੰ ਪੁੱਛਾਂਗੇ ਵੀ ਬਾਈ ਜੀ ਕੀ ਕੀ ਗੱਲ ਹੋਈ ਸੀਗੀ।
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਇਸ ਬੱਚਿਆਂ ਦੇ ਭਵਿੱਖ ਬਾਰੇ ਸੋਚ ਰਹੇ ਆ ਤੇ ਪੰਜਾਬ ਸਰਕਾਰ ਤੱਕ, ਸਿੱਖਿਆ ਵਿਭਾਗ ਤੱਕ ਇਹ ਗੱਲ ਲਿਜਾ ਰਹੇ ਹੋ ਕਿ ਵੀ ਜਿਹੜੇ ਸਕੂਲਾਂ ਦੇ ਵਿੱਚ ਕੀ ਕੁਝ ਹੋ ਰਿਹਾ। ਸੋ ਇੱਥੋਂ ਦਾ ਜਿਹੜਾ ਮਸਲਾ ਸੀਗਾ ਗ੍ਰਾਮ ਪੰਚਾਇਤ ਕੋਲੇ ਕਿ ਇੱਥੇ ਇੱਕ ਮੈਡਮ ਸੀਗੇ ਜਿਹੜੇ ਉਹ ਆਪਣੀ ਬਦਲੀ ਕਰਾ ਲੈਂਦੇ ਨਿਹਾਲ ਸਿੰਘ ਵਾਲੇ ਦੀ
ਜੀ।
ਆਪਣਾ ਸਿੱਖਿਆ ਵਿਭਾਗ ਦੇ ਡਾਇਰੈਕਟਰ ਚੰਡੀਗੜ੍ਹ ਤੋਂ।
ਜੀ।
ਉਸ ਤੋਂ ਬਾਅਦ ਇੱਥੇ ਇੱਕ ਧੀਰਜ ਕੁਮਾਰ ਜੀ ਆ ਜਾਂਦੇ ਆ, ਟੀਚਰ ਜਿਹੜੇ ਹੈਗੇ ਆ ਡੈਪੂਟੇਸ਼ਨ ਤੇ ਹਿੰਮਤਪੁਰਾ ਤੋਂ।
ਜੀ
ਉਹ ਇੱਥੇ ਨਹੀਂ ਆਉਂਦੇ, ਉਹ ਆਪਦੀ ਕੇਰਾਂ ਮਤਲਬ ਹਾਜ਼ਰੀ ਲਾ ਜਾਂਦੇ, ਤੋਂ ਬਾਅਦ ਉਹ ਨਹੀਂ ਆਉਂਦੇ। ਸੋ ਇਹਦੇ 'ਚ ਬੜਾ ਓਹਲਾ ਰੱਖਿਆ ਗਿਆ। ਉਹ ਜਿਹੜਾ ਹੈਗਾ ਇੱਥੋਂ ਦੀ ਜਦੋਂ ਪੰਚਾਇਤ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਆ ਕੇ ਉਹਦੀ ਭਾਈ ਉਹ ਦੇਖਣ ਦੀ ਕੋਸ਼ਿਸ਼ ਕੀਤੀ ਵੀ ਭਾਈ ਇਹਦੀ ਹਾਜ਼ਰੀ ਦਿਖਾਓ, ਤਾਂ ਉਹ ਟੀਚਰ ਨੇ ਦਿਖਾਈ ਵੀ ਸਰ ਆਹ ਹੈਗਾ ਜੋ ਕੁਛ ਹੈਗਾਗਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਗੱਲ ਸਾਹਮਣੇ ਆਈ ਕਿ ਉਹ ਜਿਹੜੇ ਸਰ ਹੈਗੇ ਉਹ ਇੱਥੇ ਹਾਜ਼ਰੀ ਨਹੀਂ ਹੋਏ।
ਓਕੇ।
ਤੇ ਜਿਹੜੇ ਬੱਚੇ ਆ ਬਿਨਾਂ ਪੜ੍ਹਾਈ ਤੋਂ ਇਹ ਵਾਂਝੇ ਆ, ਜਿਹੜੇ ਸਵੇਰ ਆ ਜਾਂਦੇ ਤੇ ਸ਼ਾਮ ਨੂੰ ਮੁੜ ਜਾਂਦੇ ਆ, ਪਰ ਇੱਥੋਂ ਦੇ ਉਹ ਟੀਚਰਾਂ ਨੇ ਐਡਜਸਟਮੈਂਟ ਕਰਕੇ ਜਿੰਨਾ ਵੀ ਸਮਾਂ ਫਿਰ ਹੁੰਦਾ ਸੀ ਇਹਨਾਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਸਿੱਖਿਆ ਵਿਭਾਗ ਨੂੰ ਇਹ ਬੇਨਤੀ ਆ, ਜਿਹੜੇ ਇੱਥੋਂ ਦੇ ਆਪਣੇ ਹੈਗੇ ਆ ਐਮਐਲਏ ਸਾਹਿਬ ਉਹਨਾਂ ਨੂੰ ਵੀ ਬੇਨਤੀ ਆ, ਜਿਹੜੇ ਮੁੱਖ ਮੰਤਰੀ ਸਾਹਿਬ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਆਹ ਫਿਰ ਸਿਸਟਮ ਠੀਕ ਨਹੀਂ ਆ। ਜਿਹੜਾ ਅਫਸਰ, ਜਿਹੜਾ ਇੱਕ ਅਧਿਆਪਕ ਚੰਗੀ ਤਨਖਾਹ ਲੈ ਲੈ ਰਿਹਾ, ਜਿਹੜੀ ਉਹਦੀ ਤਨਖਾਹ ਹੈਗੀ ਆ, ਇਹ ਬੱਚਿਆਂ ਦੇ ਮਾਂ ਪਿਓ ਦਿਹਾੜੀ ਜੋਤਾ ਲਾ ਕੇ ਟੈਕਸ ਦੇ ਰੂਪ 'ਚ ਜਿਹੜੇ ਸਰਕਾਰ ਨੂੰ ਅਦਾ ਕਰ ਰਹੇ ਆ ਵੀ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਬਣੂਗਾ।
ਜੀ,
ਤੇ ਇਹ ਸਾਰੇ ਜਿਹੜੇ ਬੱਚੇ ਹੈਗੇ ਆ ਇਹ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਆ, ਦਿਹਾੜੀਦਾਰ ਬੰਦਿਆਂ ਨਾਲ ਸੰਬੰਧਿਤ ਆ। ਇੱਥੇ ਕਿਸੇ ਵੀ ਕੋਈ ਮਤਲਬ ਅਮੀਰ ਘਰਾਣੇ ਦਾ ਬੱਚਾ ਨਹੀਂ ਆ, ਸਾਰੇ ਜਿਹੜੇ ਬੱਚੇ ਆ ਦਿਹਾੜੀਦਾਰ ਪਰਿਵਾਰਾਂ ਨਾਲ ਸੰਬੰਧਿਤ ਆ। ਸੋ ਇਸ ਕਰਕੇ ਜਿਹੜਾ ਹੈਗਾ ਇੱਥੋਂ ਦਾ ਬੀਐਲਓ ਕੀ ਕਹਿ ਦਿੰਦੇ ਆਪਾਂ ਉਹਨੂੰ ਸਰ ਨੂੰ, ਜਿਹੜਾ ਬਲਾਕ ਦਾ ਬੀਪੀਓ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਵੀ ਕੁਛ ਨਹੀਂ ਪੱਲੇ ਪਾਇਆ।
ਬੀਪੀ ਬੀਪੀਓ
ਦਫ਼ਤਰ ਵੀ ਗਏ ਆ ਤੇ ਮਾਨਯੋਗ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਪੰਚਾਇਤ ਵੱਲੋਂ ਤੇ ਹਜੇ ਤੱਕ ਜਿਹੜੀ ਹੋਈ ਆ ਕੋਈ ਵੀ ਸੁਣਵਾਈ ਨਹੀਂ ਹੋਈ।
ਜੀ,
ਸੋ ਇਹਦੇ ਚ ਜਿਹੜਾ ਹੈਗਾ ਆ ਸਾਰੇ ਪਤਵੰਤੇ ਸੱਜਣ ਵੀ ਆਏ ਆ, ਹੋਰ ਵੀ ਆ ਰਹੇ ਆ। ਉਸ ਤੋਂ ਬਾਅਦ ਮੀਟਿੰਗ ਕਰ ਰਹੇ ਆ, ਮੀਟਿੰਗ ਕਰਕੇ ਜਿਹੜਾ ਅਗਲਾ ਐਲਾਨ ਆ ਉਹ ਅਗਲੇ ਐਲਾਨ ਦੀ ਤਿਆਰੀ ਕਰਾਂਗੇ। ਫਿਰ ਉਹ ਸਾਨੂੰ ਚਾਹੇ ਉੱਥੇ ਬਲਾਕ ਦੇ ਵਿੱਚ ਧਰਨਾ ਲਾ ਕੇ ਬੈਠਣਾ ਪਵੇ, ਚਾਹੇ ਸਾਨੂੰ ਉਹ ਕਿਸੇ ਹੋਰ ਵੀ ਮਤਲਬ ਅਦਾਰੇ ਨਾਲ ਜਾਂ ਸਾਡਾ ਜਿਵੇਂ ਡੀਸੀ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਆ, ਚਾਹੇ ਸਾਨੂੰ ਉੱਥੋਂ ਤੱਕ ਵੀ ਜਾਣਾ ਪਵੇ, ਅਸੀਂ ਹਰ ਹਾਲਤ ਜਾਵਾਂਗੇ।
ਜੀ, ਹਾਂਜੀ,
ਬੱਚਿਆਂ ਦਾ ਜਿਹੜਾ ਭਵਿੱਖ ਆ ਕਿਸੇ ਵੀ ਹਾਲਤ 'ਚ ਅਸੀਂ ਖਰਾਬ ਨਹੀਂ ਹੋਣ
ਤੁਸੀਂ ਜਿਹੜਾ ਸਕੂਲ ਦਾ ਮਸਲਾ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਇੱਕ ਟੀਚਰ ਅੰਜੂ ਬਾਲਾ ਨਾਂ ਦੀ ਹੈ ਜਿਹੜੀ ਨਿਹਾਲ ਸਿੰਘ ਵਾਲੇ ਤੋਂ ਆਏ ਸੀਗੀ ਉਹਦੀ ਡੈਪੂਟੇਸ਼ਨ ਹੋ ਕੇ ਉਹ ਵਾਪਸ ਨਿਹਾਲ ਸਿੰਘ ਵਾਲੇ ਜਾ ਵੜੀ
ਜੀ, ਜੀ।
ਜਿਹੜੇ ਬਲਾਕ ਦੇ ਅਫਸਰ ਸੀ ਉਹਨਾਂ ਨੂੰ ਮੈਂ ਖੁਦ ਫੋਨ ਲਾਇਆ ਤੇ ਮੈਂ ਕਿਹਾ ਵੀ ਸਰ ਜਿਹੜੇ ਉਹ ਟੀਚਰ ਸੀਗੇ ਤੇ ਵੀ ਉਹ ਤੁਸੀਂ ਇੱਥੋਂ ਕਿਉਂ ਲੈ ਕੇ ਗਏ?
ਜੀ।
ਉਹ ਕਹਿੰਦਾ ਵੀ ਉਹ ਵਾਕਿਆ ਹੀ ਗੱਲ ਸਹੀ ਆ ਤੇਰੀ, ਤੇ ਵੀ ਟੀਚਰ ਸਾਡੇ ਜਿੱਥੇ ਉਹ ਪਹਿਲਾਂ ਗਈ ਆ ਤੇ ਉੱਥੇ ਟੀਚਰ ਬਹੁਤ ਪਹਿਲਾਂ ਹੀ ਹੈਗੇ ਆ, ਲੋੜ ਨਹੀਂ ਸੀਗੀ।
ਹਾਂਜੀ, ਹੂੰ।
ਚਲੋ ਅਸੀਂ ਉਸ ਨੂੰ ਵੀ ਗੱਲ ਨੂੰ ਇੱਕ ਪਾਸੇ ਰੱਖਤਾ ਤੇ ਜਿਹੜੇ ਧੀਰਜ ਕੁਮਾਰ ਆ ਜਿਹੜੇ ਡੈਪੂਟੇਸ਼ਨ ਤੇ ਹਿੰਮਤਪੁਰੇ ਤੋਂ ਉਹ ਇੱਥੇ ਆਏ ਸੀਗੇ ਤੇ ਉਹਦਾ ਪਤਾ ਲੱਗਿਆ ਵੀ ਉਹ ਅਠਾਈ ਜਨਵਰੀ ਨੂੰ ਤੇ ਇੱਥੇ ਮੰਨ ਲਓ ਆਉਂਦੇ ਆ ਤੇ ਉਦੋਂ ਬਾਅਦ ਉਹ ਨਹੀਂ ਆਏ ਤੇ ਚਲੋ ਅਸੀਂ ਪੱਤਰਕਾਰ ਸਾਹਿਬ ਨੂੰ ਨਾਲ ਲੈ ਕੇ ਤੇ ਸਕੂਲ ਦੇ ਵਿੱਚ ਅਸੀਂ ਆਏ ਤੇ ਪਤਾ ਲਿਆ ਤਾਂ ਮੈਡਮ ਨੇ ਸਾਨੂੰ ਰਿਕਾਰਡ ਆ ਜਿਹੜਾ ਹੈਗਾ ਟੀਚਰਾਂ ਨੇ ਸਾਨੂੰ ਉਹ ਦਿਖਾਇਆ ਤਾਂ ਉਹਦੇ ਵਿੱਚ ਜਿਹੜੀ ਗੈਰ ਹਾਜ਼ਰੀਆਂ ਹੀ ਆ ਉਹਦੀਆਂ।
ਜੀ। ਹੂੰ।
ਤੇ ਉਹ ਗੈਰ ਹਾਜ਼ਰੀਆਂ ਤੇ ਵੀ ਹੁਣ ਉਹ ਟੀਚਰਾਂ ਨੂੰ ਮੰਨ ਲਓ ਡਰਾਈ ਜਾਂਦੇ ਵੀ ਤੁਸੀਂ ਕਿਉਂ ਦਿਖਾਈਆਂ। ਪੰਚਾਇਤ ਆ ਵੀ ਜੇ ਹੁਣ ਅਸੀਂ ਪੰਚਾਇਤ ਆ ਦੇ ਪਿੰਡ ਦੇ ਰਿਕਾਰਡ ਨਹੀਂ ਦੇਖ ਸਕਦੇ ਸੀ, ਟੀਚਰ ਆਉਂਦੇ ਆ ਜਾਂ ਜਾਂਦੇ ਆ ਨਹੀਂ ਅਸੀਂ ਦੇਖ ਸਕਦੇ, ਕੋਈ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ, ਤਾਂ ਇਕੱਲੇ ਮੰਨ ਲਓ ਵੀ ਇਹ ਨਾਲੀਆਂ ਕੱਢਣ ਤੋਂ ਤੱਕ ਹੀ ਸੀਮਤ ਆ ਮੈਂਬਰ ਪੰਚਾਇਤਾਂ।
ਜੀ। ਹਾਂਜੀ ਹਾਂਜੀ।
ਤੇ ਸਾਡਾ ਫਰਜ਼ ਬਣਦਾ ਗਾ, ਸਾਡਾ ਪਿੰਡ ਹੈਗਾ, ਸਾਡੇ ਪਿੰਡ ਦੇ ਬੱਚੇ ਪੜ੍ਹਦੇ ਹੈਗੇ। ਤੇ ਹੁਣ ਜਿਹੜੀ ਅਗਲੀ ਕਾਰਵਾਈ ਆ ਜਿਹੜੀ ਉਹ ਉਹ ਜੇ ਅਸੀਂ ਡੀਸੀ ਸਾਹਿਬ ਨੂੰ ਵੀ ਦੇ ਆਏ ਆ, ਜੇ ਉਹ ਨਹੀਂ ਕਰਦੇ ਕੋਈ ਕਾਰਵਾਈ ਤਾਂ ਇਹ ਤੁਰੰਤ ਅਸੀਂ ਧਰਨਾ ਮੁਜ਼ਾਹਰਾ ਕਰਨ ਨੂੰ ਅਸੀਂ ਗੁਰੇਜ਼ ਨਹੀਂ ਕਰਾਂਗੇ।
ਜੀ। ਹੁਣ ਦੇਖਣਾ ਇਹ ਬਣਦਾ ਵੀ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਮਾਛੀਕਿਆਂ ਦੇ ਇਹਨਾਂ ਬੱਚਿਆਂ ਨਾਲ ਨਿਆਂ ਕਰਦਾ ਜਾਂ ਨਹੀਂ। ਜੀ ਜੀ ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ ਸੀ।
ਜੀ।
ਮੈਨੂੰ ਪਤਾ ਲੱਗਿਆ ਵੀ ਇੱਥੇ ਉਹ ਜਿਹੜੇ ਮਾ- ਜਿਹੜਾ ਮਾਸਟਰ ਡੈਪੂਟੇਸ਼ਨ ਤੇ ਆਇਆ ਸੀਗਾ, ਉਹਨੇ ਇੱਕ ਪ੍ਰਾਈਵੇਟ ਆਪਦੀ ਥਾਂ ਤੇ ਟੀਚਰ ਰੱਖਿਆ, ਕੀ ਇਹ ਗੱਲ ਸਹੀ ਆ?
ਇਹ ਗੱਲ ਬਿਲਕੁਲ ਸਹੀ ਆ ਜੀ। ਇਹ ਇਹ ਵੀ ਸੁਣਨ ਚ ਆਇਆ ਕਿ ਹਿੰਮਤਪੁਰੇ ਵੀ ਉਹਦੀ ਉਹੀ ਜਿਹੜੀ ਬੱਚੀ ਰੱਖੀ ਹੋਈ ਸੀ, ਮਤਲਬ ਉੱਥੇ ਵੀ ਉਹਨੇ ਡਿਊਟੀ ਨਹੀਂ ਆਪਦੀ ਸਮੇਂ ਸਿਰ ਜਿਹੜਾ ਉਹ ਨਹੀਂ ਆਇਆ।
ਜੀ। ਜੀ।
ਲਗਭਗ ਡੇਢ ਸਾਲ ਦਾ ਸਮਾਂ ਉਹ ਦੱਸਣ ਮੁਤਾਬਕ ਆਇਆ ਵੀ ਉਹਨੇ ਆਪਣਾ ਹਿੰਮਤਪੁਰੇ ਡਿਊਟੀ ਕੀਤੀ ਆ।
ਜੀ।
ਇੱਥੋਂ ਸਾਫ਼ ਸਿੱਧ ਹੁੰਦਾ ਹੈ ਕਿ ਜਿਹੜਾ ਉਹ ਧੀਰਜ ਕੁਮਾਰ ਟੀਚਰ ਹੈਗਾ ਉਹ ਸਿਆਸੀ ਜ਼ੋਰ ਵਾਲਾ ਹੈਗਾ, ਸਿਆਸੀ ਪਾਵਰ ਵਾਲਾ ਬੰਦਾ ਹੈਗਾ ਤੇ ਉਹਦੇ ਨਾਲ ਬਲਾਕ ਅਫਸਰ, ਉਹਦੇ ਨਾਲ ਡੀਓ ਅਫਸਰ, ਜ਼ਿਲ੍ਹਾ ਲੈਵਲ ਤੱਕ ਦੇ ਅਫਸਰ ਉਹਦੇ ਨਾਲ ਮਤਲਬ ਮਿਲੇ ਹੋਏ ਆ, ਜਿਹਦਾ ਕਰਕੇ ਡੇਢ ਪੌਣੇ ਦੋ ਸਾਲ ਤੋਂ ਬੰਦਾ ਡਿਊਟੀ ਕਰ ਰਿਹਾ, ਡਿਊਟੀ ਤੇ ਆਇਆ ਨਹੀਂ ਆ। ਤੇ ਪ੍ਰਾਈਵੇਟ ਲੜਕੀ ਜਿਹੜੀ ਹੈਗੀ ਆ ਸਕੂਲ ਦੇ ਵਿੱਚ ਹਿੰਮਤਪੁਰੇ ਵੀ ਤੇ ਮਾਛੀਕੇ ਵੀ ਆਪਦੀ ਮਤਲਬ ਦੋ ਤਿੰਨ ਹਜ਼ਾਰ ਰੁਪਏ ਤੇ ਉਹ ਉਹ ਰੱਖੀ ਹੋਈ ਆ, ਤੇ ਇਹਦਾ ਮਤਲਬ ਸਾਰਾ ਕੁਝ ਹੀ ਗਲਤ ਹੈਗਾ।
ਤੁਹਾਨੂੰ ਇੱਕ ਚੀਜ਼ ਐਂ ਜੇ ਨਹੀਂ ਲੱਗਦਾ ਵੀ ਇਹ ਜਿਵੇਂ ਸਕੂਲ ਉਹ ਆਪਦੇ ਪੱਧਰ ਤੇ ਚਲਾਈ ਜਾਂਦੇ ਵੀ ਸਾਡਾ ਆਪਦਾ ਹੀ ਆ?
ਬਿਲਕੁਲ ਬਿਲਕੁਲ, ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਜਿਹੜੀ ਟੀਚਰਾਂ ਦੀ ਮਨਮਰਜ਼ੀ ਆ, ਉਹ ਮਨਮਰਜ਼ੀ ਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਮੂਹਰੇ ਭਵਿੱਖ ਆ ਉਹ ਖਰਾਬ ਹੋ ਰਿਹਾ।
ਜੀ।
ਸੋ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹ ਇਹ ਸਿੱਖਿਆ ਮੰਤਰੀ ਕੋਲੇ ਜਾਵੇ, ਭਗਵੰਤ ਮਾਨ ਮੁੱਖ ਮੰਤਰੀ ਕੋਲੇ ਜਾਵੇ। ਅਕਸਰ ਪਤਾ ਤਾਂ ਲੱਗੇ ਨਾ ਵੀ ਥੱਲੇ ਵਾਲੇ ਲੈਵਲ ਤੇ ਜਿਹੜੇ ਹੈਗੇ ਆ, ਜਦੋਂ ਅਸੀਂ ਕਹਿੰਦੇ ਆ ਅਸੀਂ ਆਮ ਆਦਮੀ ਪਾਰਟੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੇ ਆਮ ਲੋਕਾਂ ਨਾਲ ਹੋ ਕੀ ਰਿਹਾ। ਜੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਵੀ ਇਹਨਾਂ ਬੱਚਿਆਂ ਦੇ ਜਿਹੜੇ ਮਾਂ-ਪਿਓ ਆ ਉਹ ਦਿਹਾੜੀ ਕਰਕੇ ਸਰਕਾਰ ਨੂੰ ਟੈਕਸ ਭਰ ਰਹੇ ਆ ਵੀ ਸਾਡੇ ਬੱਚਿਆਂ ਦਾ ਭਵਿੱਖ ਬਣੇ, ਤੇ ਭਵਿੱਖ ਤਾਂ ਜਿਹੜੀ ਟੀਚਰਾਂ ਦੀ ਮਨਮਰਜ਼ੀ ਉਹਨੂੰ ਰੋਲ ਰਹੀ ਆ। ਸੋ ਮਤਲਬ ਇਸ ਤੋਂ ਬਾਅਦ ਜਿਹੜੀ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਨਗਰ ਪੰਚਾਇਤਾਂ, ਹੋਰ ਪਤਵੰਤੇ ਆ, ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਜਿਹੜਾ ਹੈਗਾ ਬਲਾਕ ਪੱਧਰ ਤੇ ਤਾਂ ਧਰਨਾ ਦੇਣ ਦੀ ਸਾਡੀ ਤਿਆਰੀ ਹੈ ਲਗਭਗ।
ਹਾਂਜੀ, ਜੀ।
ਤੇ ਜੇ ਕੋਈ ਸੁਣਵਾਈ ਕਰਦੇ ਆ ਉਹਨਾਂ ਜਿਹੜੇ ਵੀ ਦੋਸ਼ੀ ਆ ਉਹਦੇ ਚਾਹੇ ਬਲਾਕ ਦਾ ਅਫਸਰ ਆਵੇ ਚਾਹੇ ਡੀਓ ਆਵੇ, ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਹੋਇਆ, ਪਰ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ।
ਜੀ।
ਜੇ ਸੁਣਵਾਈ ਨਹੀਂ ਹੁੰਦੀ ਤਾਂ ਜਿਹੜਾ ਹੈਗਾ ਵੱਡੇ ਪੱਧਰ ਤੇ ਸਾਰੇ ਪਿੰਡ ਦੇ ਵਾਸੀ ਇਕੱਠੇ ਹੋ ਕੇ, ਸਾਰੇ ਮਜ਼ਦੂਰ ਭਰਾ ਭਰਾ ਇਕੱਠੇ ਹੋ ਕੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਬਲਾਕ ਪੱਧਰ ਤੇ ਹੀ ਧਰਨਾ ਦੇਵਾਂਗੇ।
ਜੀ।
ਆਪਾਂ ਗੱਲਬਾਤ ਕਰਦੇ ਹਾਂ ਸਾਬਕਾ ਮੈਂਬਰ ਗੁਰਪ੍ਰੀਤ ਸਿੰਘ ਨਾਲ ਵੀ ਉਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ।
ਇਹ ਗੱਲ ਇਹ ਆ ਜੀ, ਭਗਵੰਤ ਮਾਨ ਸਰਕਾਰ ਇੱਕ ਪਾਸੇ ਤਾਂ ਸਰਕਾਰੀ ਸਕੂਲਾਂ ਨੂੰ ਕਹਿੰਦੀ ਅਸੀਂ ਉੱਪਰ ਠਾਲਿਆ ਜੀ ਥੱਲਿਓਂ, ਤੇ ਇੱਕ ਪਾਸੇ ਸਾਡੇ ਸਕੂਲ ਦੇ ਵਿੱਚ ਸਰਕਾਰੀ ਟੀਚਰ ਹੁੰਦੇ ਹੁੰਦੇ ਹੋਏ ਵੀ ਉਹ ਆ- ਆਪਦੀ ਜੌਬ ਛੱਡ ਕੇ ਪ੍ਰਾਈਵੇਟ ਟੀਚਰ ਰੱਖੀ ਬੈਠਾ ਇੱਥੇ।
ਹਾਂਜੀ, ਤੁਹਾਡੇ ਕਹਿਣ ਦਾ ਮਤਲਬ ਹੈ ਵੀ ਇੱਕ ਪਾਸੇ ਤਾਂ ਸਰਕਾਰ ਕਹੀ ਜਾਂਦੀ ਵੀ ਅਸੀਂ ਸਮਾਰਟ ਸਕੂਲ ਬਣਾਤੇ ਤੇ ਇੱਕ ਪਾਸੇ,
ਹਾਂਜੀ ਹਾਂਜੀ, ਇੱਕ ਪਾਸੇ ਸਾਡੇ ਇੱਥੇ ਦੇਖੋ ਜੀ, ਤੁਹਾਡੇ ਸਾਹਮਣੇ ਆ ਜੀ ਕੀ ਹਾਲ ਆ ਜੀ। ਇੱਥੇ ਪ੍ਰਾਈਵੇਟ ਸਰਕਾਰੀ ਟੀਚਰ ਪ੍ਰਾਈਵੇਟ ਟੀਚਰ ਰੱਖੀ ਬੈਠਾ ਆਪਦੇ ਥੱਲੇ,
ਹਾਂਜੀ,
ਆਪਦੀ ਮਨ ਮਰਜ਼ੀ।
ਆਪਦੀ ਮਨ ਮਰਜ਼ੀ ਕਰ ਰਿਹਾ ਜੀ।
ਨਵਾਂ ਮਾਛੀਕੇ ਦੀ ਪੰਚਾਇਤ ਨੇ ਆਪਦੇ ਸਕੂਲ ਬਾਰੇ ਆਪਦਾ ਪੱਖ ਰੱਖਿਆ ਤੇ ਹੁਣ ਆਪਾਂ ਇੱਧਰ ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਅ, ਜੋ ਪੰਚਾਇਤ ਨੇ ਇਹ ਮੁੱਦਾ ਰੱਖਿਆ ਹੈ ਕਿ ਸਕੂਲ ਦੇ ਵਿੱਚ ਟੀਚਰ ਦੀ ਕਮੀ ਹੈ, ਇਹ ਬਿਲਕੁਲ ਜਾਇਜ਼ ਹੈ, ਬਿਲਕੁਲ ਸਹੀ ਮੁੱਦਾ ਹੈ, ਕਿਉਂਕਿ ਇਹ ਸਕੂਲ ਦੇ ਵਿੱਚ ਤਕਰੀਬਨ ਸੱਠ ਬੱਚੇ ਹੈ ਤੇ ਅਸੀਂ ਇਹ ਦੋ ਟੀਚਰ ਹਾਂ। ਪ੍ਰਾਇਮਰੀ ਦੇ ਲਈ ਮੈਂ ਇਕੱਲਾ ਹੀ ਟੀਚਰ ਹਾਂ ਪਹਿਲੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ। ਪ੍ਰੀ ਪ੍ਰਾਇਮਰੀ ਲਈ ਇੱਕ ਮੈਡਮ ਹੈ, ਉਹਨਾਂ ਕੋਲ ਵੀ ਤਕਰੀਬਨ ਤਿੰਨ ਕਲਾਸਾਂ ਹੁੰਦੀਆਂ। ਤਾਂ ਇਹ ਸਕੂਲ ਨੂੰ ਚਲਾਉਣ ਦੇ ਲਈ, ਸਕੂਲ ਦਾ ਪ੍ਰਬੰਧ ਚਲਾਉਣ ਦੇ ਲਈ, ਬੱਚਿਆਂ ਦੀ ਜੋ ਪੜ੍ਹਾਈ ਹੈ ਉਹਨੂੰ ਧਿਆਨ ਵਿੱਚ ਰੱਖ ਕੇ ਸਾਡੀ ਇਹੀ ਮੰਗ ਹੈ ਕਿ ਸਾਡੇ ਜੋ ਸਕੂਲ ਦੇ ਵਿੱਚ ਟੀਚਰ ਦੀ ਕਮੀ ਹੈ ਉਹਨੂੰ ਪੂਰਾ ਕੀਤਾ ਜਾਏ। ਟੀਚਰ ਜੋ ਇੱਥੋਂ ਡੈਪੂਟੇਸ਼ਨ ਤੇ ਚਲੇ ਗਏ ਹੈ ਉਹਨਾਂ ਨੂੰ ਹੋ ਸਕੇ ਤਾਂ ਵਾਪਸ ਲਿਆਂਦਾ ਜਾਏ ਕਾਨੂੰਨੀ ਤੌਰ ਤੇ, ਕਿਉਂਕਿ ਸਕੂਲ ਨੂੰ ਟੀਚਰ ਬਿਨਾਂ ਚਲਾਉਣਾ ਬਹੁਤ ਮੁਸ਼ਕਲ ਹੋ ਰਿਹਾ ਹੈ, ਬਹੁਤ ਔਖਾ ਹੋ ਰਿਹਾ ਹੈ। ਅ, ਸਾਡੇ ਜੋ ਪ੍ਰਬੰਧਕੀ ਕੰਮ ਹੈ ਉਹ ਵੀ ਮੈਨੂੰ ਨਾਲ ਨਾਲ ਕਰਨੇ ਪੈਂਦੇ ਆ। ਤਾਂ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਸਾਡੀ ਇਹੀ ਬੇਨਤੀ ਹੈ ਕਿ ਸਾਡੇ ਸਕੂਲ ਵਿੱਚ ਜੋ ਟੀਚਰ ਦੀ ਕਮੀ ਹੈ ਜੀ ਉਹਨੂੰ ਪੂਰਾ ਕੀਤਾ ਜਾਵੇ। ਧੰਨਵਾਦ, thank you.